ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਰੇਲਵੇ ਨੇ ਲਿਆਂਦਾ ਨਵਾਂ ਨਿਯਮ, ਹੁਣ ਸਟੇਸ਼ਨ ਤੇ ਵੀ ਤੋਲਿਆ ਜਾਵੇਗਾ ਸਮਾਨ, ਲਿਮਟ ਤੋਂ ਵੱਧ ਹੋਇਆ ਤਾਂ ਦੇਣਾ ਪਵੇਗਾ ਛੇ ਗੁਣਾ ਐਕਸਟਰਾ ਜੁਰਮਾਨਾ। ਭਾਰਤੀ ਰੇਲਵੇ ਵੱਲੋਂ ਇੱਕ ਵੱਡੀ ਅਪਡੇਟ ਆਂਦੀ ਹੈ ਜੋ ਤੁਹਾਡੇ ਨਾਲ ਸੰਬੰਧਿਤ ਹੈ। ਦਰਅਸਲ ਉਹ ਰੇਲਵੇ ਯਾਤਰੀਆਂ ਨੂੰ ਸਮਾਨ ਦੇ ਮਾਮਲੇ ਵਿੱਚ ਸਮਾਧਾਨ ਹਟਾਈ ਸਮਾਧਾਨ ਸਾਵਧਾਨ ਰਹਿਣਾ ਪਵੇਗਾ। ਭਾਰਤੀ ਰੇਲਵੇ ਨਵਾਂ ਸਮਾਨ ਨਿਯਮ, ਕਿਉਂਕਿ ਹਵਾਈ ਅੱਡੇ ਵਾਂਗ ਰੇਲਵੇ ਦੀ ਵੀ ਯਾਤਰੀਆਂ ਦੇ ਸਮਾਨ ਦੀ ਜਾਂਚ ਕਰਨ ਦੀ ਇੱਕ ਨਵੀਂ ਪ੍ਰਣਾਲੀ ਲਾਗੂ ਕਰਨ ਜਾ ਰਿਹਾ ਹੈ। ਨਵੀਂ ਪ੍ਰਣਾਲੀ ਦੇ ਤਹਿਤ ਰੇਲਵੇ ਸਟੇਸ਼ਨ ਤੇ ਚੜ੍ਹਨ ਤੋਂ ਪਹਿਲਾਂ ਤੁਹਾਡੇ ਸਮਾਨ ਦਾ ਤੋਲ ਕੀਤਾ ਜਾਵੇਗਾ। ਇੰਨਾ ਹੀ ਨਹੀਂ, ਜੇਕਰ ਤੁਹਾਡੇ ਸਮਾਨ ਦਾ ਭਾਰ ਨਿਰਧਾਰਤ ਸੀਮਾ ਤੋਂ ਵੱਧ ਹੈ ਤਾਂ ਤੁਹਾਨੂੰ ਵਾਧੂ ਚਾਰਜ ਵੀ ਦੇਣਾ ਪਵੇਗਾ। ਨਵਾਂ ਸਿਸਟਮ ਕਦੋਂ ਲਾਗੂ ਹੋਵੇਗਾ? ਭਾਰਤੀ ਰੇਲਵੇ ਦਾ ਨਵਾਂ ਸਮਾਨ ਸਿਸਟਮ ਚਾਲੂ ਵਿੱਤੀ ਸਾਲ ਵਿੱਚ ਲਾਗੂ ਕਰਨ ਦੀ ਯੋਜਨਾ ਹੈ। ਇਸ ਦੇ ਤਹਿਤ ਪ੍ਰਯਾਗਰਾਜ ਜੰਕਸ਼ਨ, ਕਾਨਪੁਰ ਸੈਂਟਰਲ, ਮਿਰਜ਼ਾਪੁਰ, ਅਲੀਗੜ੍ਹ, ਟੁੰਡਲਾ ਸਮੇਤ ਡਿਵੀਜ਼ਨ ਦੇ ਪ੍ਰਮੁੱਖ ਸਟੇਸ਼ਨਾਂ ਤੇ ਪ੍ਰਵੇਸ਼ ਕੀਤੇ ਨਿਕਾਸ ਗੇਟਾਂ ਤੇ ਇਲੈਕਟ੍ਰਾਨਿਕ ਤੋਲਣ ਵਾਲੀਆਂ ਮਸ਼ੀਨਾਂ ਲਗਾਈਆਂ ਜਾ ਰਹੀਆਂ ਹਨ। ਇਹਨਾਂ ਮਸ਼ੀਨਾਂ ਨਾਲ ਹਰ ਯਾਤਰੀ ਦੇ ਬੈਗ ਅਤੇ ਡੱਬੇ ਦਾ ਭਾਰ ਮਾਪਿਆ ਜਾਵੇਗਾ। ਰੇਲਵੇ ਦੇ ਵੱਖ-ਵੱਖ ਸ਼੍ਰੇਣੀਆਂ ਵਿੱਚ ਸਮਾਨ ਦੀ ਸੀਮਾ ਵੀ ਨਿਰਧਾਰਤ ਕੀਤੀ ਹੈ। ਕਿਸ ਸ਼੍ਰੇਣੀ 'ਚ ਕਿੰਨਾ ਸਮਾਨ ਮੁਫਤ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਏਸੀ ਫਸਟ ਕਲਾਸ ਵਿੱਚ ਸੱਤਰ ਕਿਲੋਗ੍ਰਾਮ ਸਮਾਨ ਅਤੇ ਏਸੀ ਟੂ ਵਿੱਚ ਪੰਜਾਹ ਕਿਲੋਗ੍ਰਾਮ ਸਮਾਨ ਲਿਜਾਣ ਦੀ ਇਜਾਜ਼ਤ ਹੋਵੇਗੀ, ਜਦੋਂ ਕਿ ਸਲੀਪਰ ਅਤੇ ਏਸੀ ਥ੍ਰੀ ਵਿੱਚ ਚਾਲੀ ਕਿਲੋਗ੍ਰਾਮ ਸਮਾਨ ਲਿਜਾਣ ਦੀ ਇਜਾਜ਼ਤ ਹੋਵੇਗੀ, ਜਦੋਂ ਕਿ ਜਨਰਲ ਵਿੱਚ ਸਿਰਫ ਪੈਂਤੀ ਕਿਲੋਗ੍ਰਾਮ ਸਮਾਨ ਲਿਜਾਣ ਦੀ ਇਜਾਜ਼ਤ ਹੋਵੇਗੀ। ਜੇਕਰ ਯਾਤਰੀ ਇਸ ਸੀਮਾ ਤੋਂ ਵੱਧ ਸਮਾਨ ਲੈ ਕੇ ਜਾਂਦੇ ਹਨ ਅਤੇ ਪਹਿਲਾਂ ਤੋਂ ਬੁੱਕ ਨਹੀਂ ਕਰਵਾਇਆ ਤਾਂ ਛੇ ਗੁਣਾ ਤੱਕ ਜੁਰਮਾਨਾ ਲਗਾਇਆ ਜਾ ਸਕਦਾ ਹੈ। ਇਹ ਕਦਮ ਕਿਉਂ ਚੁੱਕਿਆ ਜਾ ਰਿਹਾ ਹੈ? Senior D C M Himanshu Shukla ਨੇ ਕਿਹਾ ਕਿ ਇਹ ਕਦਮ ਯਾਤਰੀਆਂ ਦੀ ਸਹੂਲਤ ਅਤੇ ਰੇਲ ਗੱਡੀਆਂ ਵਿੱਚ ਭਾਰੀ ਸਮਾਨ ਨੂੰ ਕੰਟਰੋਲ ਕਰਨ ਲਈ ਚੁੱਕਿਆ ਜਾ ਰਿਹਾ ਹੈ। ਇਹ ਸਿਸਟਮ ਨਾ ਸਿਰਫ ਭਾਰ ਦੀ ਜਾਂਚ ਕਰੇਗਾ, ਸਗੋਂ ਆਕਾਰ ਦੀ ਵੀ ਜਾਂਚ ਕਰੇਗਾ, ਯਾਨੀ ਕਿ ਜੇਕਰ ਬੈਗ ਹਲਕਾ ਹੈ ਪਰ ਜ਼ਿਆਦਾ ਜਗ੍ਹਾ ਰੱਖਦਾ ਹੈ ਤਾਂ ਵਾਧੂ ਖਰਚੇ ਵੀ ਅਦਾ ਕਰਨੇ ਪੈ ਸਕਦੇ ਹਨ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।